ਦੇ ਲੇਖੇ ਲਾਓ, ਗੱਜ ਕੇ ਬੁਲਾਓ ਫਤਿਹ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਬੋੜੂ ਇੱਕ ਦਿਨ ਗੋਬਿੰਦਵਾਲ ਗੁਰੂ ਜੀ ਦੀ ਦੀਵਾਨ ਵਿੱਚ ਇੱਕ ਭਾਈ ਬੋੜੂ ਨਾਮ ਦਾ ਸੁਨਿਆਰਾ ਆਇਆ। ਭਾਈ ਬੋੜੂ ਨਾਮ ਦਾ ਸੁਨਿਆਰਾ ਆਇਆ, ਗੁਰੂ ਜੀ ਨੂੰ ਮੱਥਾ ਟੇਕ ਕੇ ਆਪ ਜੀ ਦੇ ਸਾਹਮਣੇ ਹੀ ਖੜਾ ਰਿਹਾ। ਗੁਰੂ ਜੀ ਨੇ ਪੁੱਛਿਆ, ਤੂੰ ਕੀ ਕਾਰ ਵਿਹਾਰ ਕਰਦਾ ਹੈ? ਉਸਨੇ ਕਿਹਾ, ਮਹਾਰਾਜ, ਮੈਂ ਸੁਨਿਆਰੇ ਦਾ ਕੰਮ ਕਰਕੇ ਉਪਜੀਵਕਾ ਕਮਾਉਂਦਾ ਹਾਂ। ਗੁਰੂ ਜੀ ਨੇ ਕਿਹਾ, ਕਿਰਤ ਭਾਵੇਂ ਕੋਈ ਹੋਵੇ, ਪਰ ਵਲਛਲ ਰਹਿ ਧਰਮ ਦੀ ਕਮਾਈ ਹੋਣੀ ਚਾਹੀਦੀ ਹੈ। ਦਸਾਂ ਨੌਹਾਂ ਦੀ ਕਿਨੇ ਕਮਾਈ ਵਿੱਚੋਂ ਜਿਹੜਾ ਪ੍ਰਭੂ ਨਿਮਤ ਕੁਝ ਦਾਨ ਪੁੰਨ ਕਰਦਾ ਹੈ, ਉਸ ਦਾ ਮਨ ਨਿਰਮਲ ਹੋ ਜਾਂਦਾ ਹੈ। ਨਹੀਂ ਤਾਂ ਬੁਰੇ ਕੰਮ ਦਾ ਫਲ ਅੰਤ ਨੂੰ ਬੁਰਾ ਹੀ ਭੋਗਣਾ ਪਵੇਗਾ, ਹੋਰ ਕੋਈ ਸਾਥੀ ਨਹੀਂ ਬਣੇਗਾ। ਤੂੰ ਆਪਣੇ ਪਿਤਾ ਪੁਰਖੀ ਸੁਨਿਆਰੇ ਦੇ ਕੰਮ ਨੂੰ ਇਮਾਨਦਾਰੀ ਨਾਲ ਕਰਿਆ ਕਰ। ਬੇਈਮਾਨੀ ਨੂੰ ਤਿਆਗ ਕੇ ਆਪਣੀ ਨੇਕ ਕਮਾਈ ਵਿੱਚੋਂ ਭੁੱਖੇ ਪਿਆਸੇ ਨੂੰ ਅੰਨ ਜਲ ਦਿਆ ਕਰ। ਉਪਰੰਤ ਦੁੱਖ ਸੁੱਖ ਵਿੱਚ ਪ੍ਰਭੂ ਦਾ ਭਾਣਾ ਮੰਨਣਾ ਤੇ ਨਿਰਹੰਕਾਰ ਨਿਰਹੰਕਾਰ ਅਤੇ ਨਿਰਵਾਰ ਰਹਿਣਾ, ਇਹ ਤੇਰੇ ਭਲੇ ਦੀ ਗੱਲ ਹੈ। ਇਹ ਉਪਦੇਸ਼ ਲੈ ਕੇ ਬੋੜੂ ਆਪਣੇ ਘਰ ਜਾ ਕੇ ਨੇਕ ਕਮਾਈ ਕਰਕੇ ਗੁਰੂ ਪ੍ਰੇਮ ਵਿੱਚ ਆਪਣਾ ਜੀਵਨ ਬਤੀਤ ਕਰਨ ਲੱਗਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਹਰ ਇੱਕ ਸਾਖੀ ਦੇ ਵਿੱਚੋਂ ਸਾਨੂੰ ਗਿਆਨ ਮਿਲਦਾ। ਜਿਵੇਂ ਹੁਣ ਭਾਈ ਬੋੜੂ ਦੀ ਸਾਖੀ ਆਈ, ਸੁਨਿਆਰਾ ਗੁਰੂ ਸਾਹਿਬ ਜੀ ਦੇ ਸਾਹਮਣੇ ਮੱਥਾ ਟੇਕ ਕੇ ਖੜਾ ਹੋ ਗਿਆ ਤੇ ਸਤਿਗੁਰੂ ਜੀ ਨੂੰ ਸਤਿਗੁਰੂ ਜੀ ਨੇ ਪੁੱਛਿਆ, ਭਾਈ ਕੀ ਕੰਮ ਕਰਦਾ? ਉਹਨਾਂ ਸਿੱਖਾ ਕਹਿੰਦਾ, ਮਹਾਰਾਜ ਸੁਨਿਆਰੇ ਦਾ ਕੰਮ ਕਰਦਾ। ਸਤਿਗੁਰੂ ਜੀ ਕਹਿੰਦੇ, ਕਾਰ ਕੋਈ ਮਾੜੀ ਕਰੀਏ, ਕੋਈ ਕੰਮ ਵੱਡਾ ਛੋਟਾ ਨਹੀਂ ਹੁੰਦਾ। ਦਸਾਂ ਨੌਹਾਂ ਦੀ ਕਿਰਤ ਕਮਾਈ ਕਰਨੀ, ਆਪਣਾ ਪਰਿਵਾਰ ਪਾਲਣਾ ਤੇ ਲੋੜਵੰਦ ਦੀ ਸਹਾਇਤਾ ਕਰਨੀ, ਕਿਸੇ ਭੁੱਖੇ ਨੂੰ ਭੋਜਨ ਦੇਣਾ, ਨੰਗੇ ਨੂੰ ਕੱਪੜਾ ਦੇਣਾ, ਹੋਰ ਆਦਿ ਇਹੋ ਜਿਹੀਆਂ ਜੋ ਵੀ ਸੇਵਾਵਾਂ ਉਹ ਕਰਨੀਆਂ ਤੇ ਉਸ ਪ੍ਰਮਾਤਮਾ ਦਾ ਸ਼ੁਕਰਾਨਾ ਕਰਨਾ ਤੇ ਦੁੱਖ ਤੇ ਸੁੱਖ ਦੇ ਵਿੱਚ ਭਾਣੇ ਵਿੱਚ ਰਹਿਣਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਿਉਂਕਿ ਜਿਹੜਾ ਇਹ ਕੁਦਰਤ ਹੈ, ਕੁਦਰਤ ਦਾ ਨੇਮ ਹੈ, ਦੁੱਖ ਸੁੱਖ ਦੋਨੋਂ ਕੱਪੜੇ ਪਹਿਰੈ ਜਾਏ ਮਨੁੱਖ, ਜਿੱਥੈ ਬੋਲਣ ਹਾਰੀਏ ਤਿੱਥੈ ਚੰਗੀ ਚੁੱਪ।
ਦੁੱਖ ਤੇ ਸੁੱਖ ਦੋਨੋਂ ਭੈਣ ਭਰਾ ਨੇ। ਬਸ ਇਹੀ ਗੱਲ ਦੀ ਸਾਨੂੰ ਸਮਝ ਆਉਂਦੀ ਹੈ ਗੁਰੂ ਘਰ ਆ ਕੇ ਕਿ ਜੋ ਉਹਦੀ ਕੁਦਰਤ ਹੈ, ਜੋ ਉਹਦਾ ਕਾਨੂੰਨ ਹੈ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਦੁੱਖ ਤੇ ਸੁੱਖ ਦੇ ਵਿੱਚ ਉਹਦੇ ਭਾਣੇ ਦੇ ਵਿੱਚ ਰਹਿਣਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਿਉਂਕਿ ਦੁੱਖ ਤੇ ਸੁੱਖ ਜਿੱਥੇ ਮਰਜ਼ੀ ਭੱਜ ਲਈਏ ਸਾਨੂੰ ਆਉਣੀ ਹੈ, ਕਿਉਂਕਿ ਜਿਵੇਂ ਆਪਣੇ ਭਾਰਤ ਦਾ ਕਾਨੂੰਨ ਹੈ, ਇਸੇ ਤਰ੍ਹਾਂ ਉਸ ਪਰਮਾਤਮਾ ਦੀ ਮਾਲਕ ਦੀ ਮਰਜ਼ੀ ਆ, ਉਹਦਾ ਕਾਨੂੰਨ ਹੈ। ਜੋ ਉਪਜੈ ਸੋ ਬਿਨਸੈ ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ ਛਾੜ ਸਗਲ ਜੰਜਾਲ। ਇਸੇ ਤਰ੍ਹਾਂ ਜੰਮਣਾ ਵੀ ਹੈ ਤੇ ਮਰਨਾ ਵੀ ਹੈ ਤੇ ਦੁੱਖ ਵੀ ਹੈ ਤੇ ਸੁੱਖ ਵੀ ਹੈ, ਗਰੀਬੀ ਵੀ ਤੇ ਅਮੀਰੀ ਹੈ, ਉਹਦੇ ਭਾਣੇ ਵਿੱਚ ਰਹਿਣਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਭਾਈ ਬਹਿਲੋ, ਭਾਈ ਬਹਿਲੋ ਪਿੰਡ ਫਫੜੇ ਤਹਿਸੀਲ ਬਰਨਾਲੇ ਦਾ ਰਹਿਣ ਵਾਲਾ, ਨਿਗਾਹੇ ਵਾਲੀ ਪੀਰ ਸਖੀ ਸਰਵਰ ਦਾ ਚੇਲਾ ਸੀ। ਹਰ ਸਾਲ ਸੰਗ ਲੈ ਕੇ ਨਿਗਾਹੇ ਧੌਣਕ ਜ਼ਿਲ੍ਹਾ ਗੁਜਰਾਂਵਾਲੇ ਜਾਂਦਾ ਹੁੰਦਾ ਸੀ। ਸਿੱਖਾਂ ਪਾਸੋਂ ਗੁਰੂ ਜੀ ਦੀ ਮਹਿਮਾ ਇਹ ਸੁਣਦਾ ਰਹਿੰਦਾ ਸੀ। ਇਸ ਕਰਕੇ ਇੱਕ ਵਾਰ ਇਹ ਗੁਰੂ ਦੇ ਦਰਸ਼ਨ ਕਰਨ ਵਾਸਤੇ ਤਿਆਰ ਹੋਇਆ ਅਤੇ ਮਨ ਵਿੱਚ ਇਹ ਧਾਰਨਾ ਧਾਰ ਲਈ ਕਿ ਜੇਕਰ ਪੀਰ ਆਪਣੀ ਸ਼ਕਤੀ ਨਾਲ ਮੈਨੂੰ ਗੁਰੂ ਜੀ ਪਾਸ ਜਾਣ ਤੋਂ ਕਿਸੇ ਤਰ੍ਹਾਂ ਮੋੜ ਲਵੇਗਾ ਤਾਂ ਮੈਂ ਸਮਝ ਲਵਾਂਗਾ ਕਿ ਪੀਰ ਸ਼ਕਤੀਵਾਨ ਹੈ। ਪਰ ਜੇ ਬਿਨਾਂ ਕਿਸੇ ਰੁਕਾਵਟ ਜਾਂ ਮਨ ਦੇ ਮਨ ਤੋਂ ਮੈਂ ਸਤਲੁਜ ਨਦੀ ਤੋਂ ਪਾਰ ਲੰਘ ਗਿਆ ਤਾਂ ਇਹ ਸਖੀ ਸਰਵਰ ਵਾਲਾ ਸਾਰਾ ਭੇਸ ਮੈਂ ਦਰਿਆ ਦੀ ਭੇਟਾ ਕਰ ਦੇਵਾਂਗਾ ਅਤੇ ਗੁਰੂ ਜੀ ਦੀ ਸ਼ਰਨ ਵਿੱਚ ਪਹੁੰਚ ਜਾਵਾਂਗੇ। ਇਹ ਧਾਰਨਾ ਧਾਰ ਕੇ ਬਹਿਲੋ ਘਰ ਤੋਂ ਤੁਰ ਪਿਆ ਅਤੇ ਜਦ ਸਤਲੁਜ ਨਦੀ ਤੇ ਪਹੁੰਚ ਕੇ ਬੇੜੀ ਵਿੱਚ ਬੈਠ ਕੇ ਪਾਰ ਹੋਣ ਲੱਗਾ ਤਾਂ ਨਦੀ ਦੇ ਅੱਧ ਵਿੱਚ ਜਾ ਕੇ ਉਸਨੇ ਵਿਚਾਰਿਆ ਕਿ ਕਿ ਗੁਰੂ ਜੀ ਪਾਸ ਜਾਣ ਤੋਂ ਉਸ ਨੂੰ ਪੀਰ ਨੇ ਕੋਈ ਨਾ ਰੁਕਾਵਟ ਪਾਈ ਅਤੇ ਨਾ ਹੀ ਮਨ ਨੂੰ ਕੋਈ ਪ੍ਰੇਰਨਾ ਕੀਤੀ ਹੈ ਕਿ ਮੈਂ ਗੁਰੂ ਜੀ ਪਾਸ ਨਾ ਜਾਵਾਂ। ਤਾਂ ਉਸਨੇ ਪੀਰ ਦਾ ਪਹਿਰਾਵਾ ਖੂੰਡੀ ਤੇ ਖਰੜੀ ਨਦੀ ਵਿੱਚ ਵਗਾਹ ਮਾਰੀ ਅਤੇ ਇੱਕ ਮਨ ਹੋ ਕੇ ਗੁਰੂ ਜੀ ਪਾਸ ਅੰਮ੍ਰਿਤਸਰ ਪਹੁੰਚ ਗਿਆ। ਗੱਜ ਕੇ ਆਖੋ ਸਤਿਨਾਮ ਸ੍ਰੀ। ਬੋਲਿਆ ਕਰੋ ਭਾਈ ਸਤਿਨਾਮ ਸ੍ਰੀ। ਇੱਕ ਮਨ ਹੋ ਕੇ ਗੁਰੂ ਜੀ ਪਾਸ ਉਸ ਸਮੇਂ ਸੰਮਤ ਸੋਲਾਂ ਸੌ ਤਰਤਾਲੀ ਵਿੱਚ ਗੁਰੂ ਜੀ ਸਰੋਵਰ ਦੀਆਂ ਪੌੜੀਆਂ ਦੀ ਸੇਵਾ ਕਰਾ ਰਹੇ ਸਨ। ਪਹਿਲੋਂ ਨੇ ਬਹਿਲੋ ਨੇ ਆਪ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਬੇਨਤੀ ਕੀਤੀ ਕਿ ਮੈਨੂੰ ਆਪਣੀ ਸੇਵਾ ਵਿੱਚ ਲਾ ਲਵੋ, ਮੈਂ ਆਪ ਜੀ ਦੀ ਸ਼ਰਨ ਆਇਆ ਹਾਂ। ਗੁਰੂ ਜੀ ਨੇ ਕਿਹਾ, ਭਾਈ ਸਿੱਖਾ, ਸ਼ਰਧਾ ਨਾਲ ਹੀ ਸਾਰੇ ਕਾਰਜ ਹੁੰਦੇ ਹਨ। ਸ਼ਰਧਾ ਹੀ ਭਗਤੀ ਦਾ ਮੂਲ ਹੈ। ਇਸ ਕਰਕੇ ਸਭ ਤੋਂ ਪਹਿਲਾਂ ਸ਼ਰਧਾ ਧਾਰਨੀ ਚਾਹੀਦੀ ਹੈ, ਫਿਰ ਸਾਰੇ ਮਨ ਬਾਂਛਿਤ ਫਲ ਪ੍ਰਾਪਤ ਹੋ ਜਾਂਦੇ ਹਨ। ਇਹ ਬਚਨ ਸੁਣ ਕੇ ਬਹਿਲੋ ਦੇ ਮਨ ਵਿੱਚ ਗੁਰੂ ਘਰ ਦੇ ਸ਼ਰਧਾ ਆ ਗਈ ਅਤੇ ਉਹ ਗੁਰੂ ਜੀ ਦੇ ਉਹ ਗੁਰੂ ਜੀ ਦੀ ਇੱਟਾਂ ਦੇ ਆਵੇ ਦੀ ਸੇਵਾ ਉੱਤੇ ਲੱਗ ਗਿਆ। ਜਦ ਉਸ ਨੂੰ ਪਤਾ ਲੱਗਾ ਇੱਟਾਂ ਪਕਾਉਣ ਵਾਸਤੇ ਬਿਸ਼ਟਾ ਆਦਿ ਗਲੀ ਸੜੀ ਰੂੜੀ ਬਹੁਤ ਗੁਣਕਾਰੀ ਹੈ, ਉਸਨੇ ਸਾਰੇ ਸ਼ਹਿਰ ਤੋਂ ਵਿਸ਼ਟਾ ਆਦਿ ਇਕੱਠਾ ਕਰਕੇ ਆਵਿਆਂ ਪਾਸ ਢੇਰ ਲਾ ਦਿੱਤਾ। ਜਦ ਇਸ ਨਾਲ ਇੱਟਾਂ ਬਹੁਤ ਚੰਗੀਆਂ ਪੱਕੀਆਂ ਤਾਂ ਗੁਰੂ ਜੀ ਭਾਈ ਬਹਿਲੋ ਦੀ ਇਹ ਨਿਸ਼ਕਾਮ ਕਾਰ ਉੱਤੇ ਬਹੁਤ ਪ੍ਰਸੰਨ ਹੋਏ ਅਤੇ ਬਚਨ ਕੀਤਾ, ਭਾਈ ਬਹਿਲੋ ਸਭ ਤੋਂ ਪਹਿਲੋਂ ਗੱਜ ਕੇ ਆਖੋ ਸਤਨਾਮ ਸ੍ਰੀ। ਰਹਿੰਦੀ ਦੁਨੀਆ ਤੱਕ ਭਾਈ ਬਹਿਲੋ ਨੂੰ ਕਿਹੜਾ ਨਹੀਂ ਜਾਣਦਾ। ਧਿਆਨ ਦੇਣਾ ਕਿਵੇਂ ਗੁਰੂ ਦੀ ਸ਼ਰਨ ਆਇਆ। ਨਿਗਾਹੇ ਵਾਲੇ ਦਾ ਚੇਲਾ ਸੀਗਾ। ਗੁਰੂ ਦੀ ਮਹਿਮਾ ਸੁਣ ਕੇ, ਗੁਰੂ ਘਰ ਦੀ ਵਡਿਆਈ ਸੁਣ ਕੇ, ਸਾਖੀਆਂ ਸੁਣ ਕੇ, ਕਹਾਣੀਆਂ ਸੁਣ ਕੇ, ਗੁਰਬਾਣੀ ਦੀ ਕਥਾ ਸੁਣ ਕੇ ਉਧਰੋਂ ਤੋਬਾ ਕਰਕੇ ਤੇ ਗੁਰੂ ਨਾਨਕ ਦੇ ਦਰ ਤੇ ਲੱਗ ਗਿਆ। ਗੱਜ ਕੇ ਆਖੋ ਸਤਨਾਮ ਸ੍ਰੀ। ਜਦੋਂ ਸਾਰੇ ਸ਼ਹਿਰ ਦੇ ਵਿੱਚੋਂ ਰੂੜੀਆਂ ਇਕੱਠੀਆਂ ਕਰਕੇ ਆਵਾ ਪਾਇਆ, ਇੱਟਾਂ ਪਕਾਈਆਂ, ਸਤਿਗੁਰੂ ਜੀ ਨੇ ਪ੍ਰਸੰਨ ਹੋ ਕੇ ਆਖਿਆ, ਭਾਈ ਬਹਿਲੋ ਸਭ ਤੋਂ ਪਹਿਲੋਂ ਗੱਜ ਕੇ ਆਖੋ ਸਤਨਾਮ ਸ੍ਰੀ। ਗੁਰੂ ਜੀ ਦੇ ਇਹਨਾਂ ਪ੍ਰਸੰਨਤਾ ਪੂਰਕ ਬਚਨਾਂ ਨਾਲ ਭਾਈ ਬਹਿਲੋ ਦਾ ਮਨ ਸ਼ੁੱਧ ਕੰਚਨ ਸਮਾਨ ਨਿਰਮਲ ਤੇ ਪਵਿੱਤਰ ਹੋ ਗਿਆ। ਨਾਮ ਦੀ ਰੰਗਤ ਰੰਗਣ ਨਾਲ ਇਹਨਾਂ ਰਿੱਧੀਆਂ ਸਿੱਧੀਆਂ ਫੁਰ ਆਈਆਂ ਤੇ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਗਈ। ਗੱਜ ਕੇ ਆਖੋ ਸਤਨਾਮ ਸ੍ਰੀ। ਹੁਣ ਧਿਆਨ ਦੇਣਾ ਭਾਈ ਬਹਿਲੋ ਤੋਂ ਆਪਾਂ ਨੂੰ ਕੀ ਗਿਆਨ ਮਿਲਿਆ। ਭਾਈ ਬਹਿਲੋ ਪਿੰਡ ਫਫੜੇ ਤਹਿਸੀਲ ਬਰਨਾਲੇ ਦਾ ਰਹਿਣ ਵਾਲਾ ਸੀ, ਨਿਗਾਹੇ ਦਾ ਚੇਲਾ ਸੀ, ਨਿਗਾਹੇ ਵਾਲੇ ਦਾ ਚੇਲਾ ਸੀਗਾ ਤੇ ਜ਼ਿਲ੍ਹਾ ਗੁਜਰਾਂਵਾਲੇ ਜਾਂਦਾ ਹੁੰਦਾ ਸੀਗਾ। ਸਿੱਖਾਂ ਪਾਸੋਂ ਗੁਰੂ ਜੀ ਦੀ ਮਹਿਮਾ ਸੁਣੀ ਤੇ ਜਦੋਂ ਸਤ ਸੰਗਤ ਵਿੱਚ ਆਇਆ ਤੇ ਭਾਈ ਬਹਿਲੋ ਨੇ ਨਿਗਾਹੇ ਵਾਲੇ ਦਾ ਖਹਿੜਾ ਛੱਡ ਕੇ ਤੇ ਸਤਿਗੁਰੂ ਜੀ ਦੇ ਲੜ ਲੱਗਿਆ। ਤੇ ਉਸ ਟਾਈਮ ਤੇ ਜਿਵੇਂ ਭੱਠਿਆਂ ਦੇ ਵਿੱਚ ਹੁਣ ਤਾਂ ਹੋਰ ਬੜਾ ਕੁਛ ਪੈਂਦਾ ਹੈ, ਪਰ ਉਸ ਟਾਈਮ 'ਤੇ ਹੀ ਜਿਵੇਂ ਤੂੜੀ ਹੋ ਗਈ ਗਲੀ ਜਾਂ ਫਿਰ ਰੂੜੀ ਹੁੰਦੀ ਉਹ ਪਾਉਣੀ। ਤੇ ਗੁਰੂ ਸਾਹਿਬ ਜੀ ਦੀ ਸੇਵਾ ਵਾਸਤੇ, ਸਰੋਵਰ ਦੀ ਸੇਵਾ ਵਾਸਤੇ ਇੱਟਾਂ ਪਕਾਈਆਂ। ਗੁਰੂ ਸਾਹਿਬ ਜੀ ਨੇ ਕਿੱਡਾ ਵੱਡਾ ਵਰ ਦਿੱਤਾ, ਰਹਿੰਦੀ ਦੁਨੀਆ ਤੱਕ ਭਾਈ ਬਹਿਲੋ ਤੇ ਸਭ ਤੋਂ ਪਹਿਲੋ, ਨਾਲੇ ਇਹਦਾ ਪਰਿਵਾਰ ਦਾ ਨਾਮ ਰੋਸ਼ਨ ਹੋਇਆ ਤੇ ਨਾਲੇ ਨਗਰ ਦਾ ਨਾਮ ਰੋਸ਼ਨ ਕਰਤਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਹੁਣ ਅਗਲਾ ਬਚਨ ਸੁਣੋ। ਭਾਈ ਬੁੱਧੂ ਜੀ, ਲਾਹੌਰ ਦੇ ਰਹਿਣ ਵਾਲਾ ਭਾਈ ਬੁੱਧੂ ਗੁਰੂ ਘਰ ਦਾ ਇੱਕ ਸ਼ਰਧਾਲੂ ਸਿੱਖ ਸੀ। ਇੱਕ ਵਾਰ ਜਦ ਗੁਰੂ ਜੀ ਲਾਹੌਰ ਗਈ ਤਾਂ ਬੁੱਧੂ ਨੇ ਗੁਰੂ ਜੀ ਦੇ ਨਾਲ ਕੋਈ ਸੰਗਤਾਂ ਨੂੰ ਪ੍ਰਸ਼ਾਦ ਵਰਤਾਇਆ। ਜਦ ਲੰਗਰ ਵਰ ਚੁੱਕਾ, ਸਿੱਖ ਸੰਗਤਾਂ ਛਕ ਕੇ ਤ੍ਰਿਪਤ ਹੋ ਗਈਆਂ, ਤਾਂ ਪਿੱਛੋਂ ਇੱਕ ਹੋਰ ਸਿੱਖ ਜਿਹੜਾ ਗੁਰੂ ਜੀ ਦੇ ਨਾਲ ਪੰਗਤ ਵਿੱਚ ਸ਼ਾਮਲ ਨਹੀਂ ਹੋ ਸਕਿਆ, ਪ੍ਰਸ਼ਾਦ ਛਕਣ ਆਇਆ। ਉਸ ਨੂੰ ਬੁੱਧੂ ਨੇ ਆਦਮੀ ਉਸ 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 ਨੂੰ ਬੁੱਧੂ ਦੇ ਆਦਮੀਆਂ ਨੇ ਅੰਦਰ ਨਾ ਜਾਣ ਦਿੱਤਾ। ਉਸਨੇ ਬਾਹਰ ਖੜੇ ਨੇ ਜਦ ਅੰਦਰੋਂ ਇਹ ਅਰਦਾਸ ਸੁਣੀ ਕਿ ਬੁੱਧੂ ਨੇ ਸੰਗਤਾਂ ਨੂੰ ਭੋਜਨ ਛਕਾ ਕੇ ਬਹੁਤ ਪ੍ਰਸੰਨ ਕੀਤਾ ਹੈ, ਇਸ ਦਾ ਆਵਾ ਪੱਕਾ ਨਿਕਲੇ। ਐ ਸਿੱਖ ਨੇ ਕਿਹਾ, ਜਿਸ ਦਾ ਨਾਮ ਲੱਖੂ ਸੀ, ਉੱਚੀ ਉੱਚੀ ਕਿਹਾ, ਬੁੱਧੂ ਦਾ ਆਵਾ ਕੱਚਾ, ਬੁੱਧੂ ਦਾ ਆਵਾ ਕੱਚਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਉਪਰੰਤ ਦੂਸਰੇ ਦਿਨ ਜਦ ਬੁੱਧੂ ਨੇ ਆਵੇ ਵਿੱਚੋਂ ਇੱਟਾਂ ਕੱਢ ਕੇ ਵੇਖੀਆਂ ਤਾਂ ਉਹ ਸਭ ਕੁਝ ਕੱਚੀਆਂ ਪੱਕੀਆਂ ਮਿਲੀਆਂ ਸਨ। ਇਹ ਵੇਖ ਕੇ ਬੁੱਧੂ ਬੜਾ ਘਬਰਾਇਆ ਤੇ ਗੁਰੂ ਜੀ ਪਾਸ ਹਾਜ਼ਰ ਹੋ ਕੇ ਦੱਸਿਆ ਕਿ ਮਹਾਰਾਜ, ਮੇਰਾ ਆਵਾ ਕੱਚਾ ਹੀ ਨਿਕਲਿਆ ਹੈ, ਤੁਸਾਂ ਬਚਨ ਕੀਤਾ ਸੀ ਕਿ ਪੱਕਣਾ ਪੱਕਾ ਨਿਕਲੇਗਾ, ਇਸ ਦਾ ਕੀ ਕਾਰਨ ਹੈ? ਗੁਰੂ ਜੀ ਨੇ ਕਿਹਾ, ਤੂੰ ਕਿਸੇ ਲੋੜਵੰਦ ਸਿੱਖ ਨੂੰ ਉਸ ਦਿਨ ਭੋਜਨ ਨਹੀਂ ਦਿੱਤਾ ਹੋਵੇਗਾ। ਬੁੱਧ ਨੇ ਕਿਹਾ, ਮਹਾਰਾਜ, ਇੱਕ ਸਿੱਖ ਉਸ ਸਮੇਂ ਆਇਆ ਜਦੋਂ ਸੰਗਤ ਪ੍ਰਸ਼ਾਦ ਛਕ ਛਕ ਚੁੱਕੀ ਸੀ ਅਤੇ ਅਰਦਾਸਾ ਹੋ ਰਿਹਾ ਸੀ। ਉਸਨੇ ਕਿਹਾ ਉਸਨੇ ਕਿਹਾ ਬੁੱਧੂ ਦਾ ਆਵਾ ਕੱਚਾ ਰਹੀ, ਹੋਰ ਕੁਝ ਨਹੀਂ। ਗੁਰੂ ਜੀ ਨੇ ਕਿਹਾ, ਗੁਰੂ ਦੇ ਸਿੱਖਾਂ ਦਾ ਬਚਨ ਅਟਲ ਹੁੰਦਾ, ਉਹ ਮੁੜ ਨਹੀਂ ਸਕਦਾ। ਅੱਗੇ ਤੋਂ ਕਦੀ ਐਸਾ ਨਾ ਕਰਨਾ ਕਿ ਸੰਗਤ ਵਾਸਤੇ ਲੰਗਰ ਤਿਆਰ ਕਰਕੇ ਕਿਸੇ ਸਿੱਖ ਨੂੰ ਜੋ ਭੋਜਨ ਦੀ ਆਸ ਕਰਕੇ ਆਵੇ, ਉਸ ਨੂੰ ਭੁੱਖਾ ਨਾ ਮੋੜਨਾ। ਹੁਣ ਗੁਰੂ ਘਰ ਦੀ ਸ਼ਰਨ ਆ ਗਿਆ ਹੈ, ਇਸ ਕਰਕੇ ਚਿੰਤਾ ਨਾ ਕਰ, ਤੇਰੀਆਂ ਕੱਚੀਆਂ ਪਿੱਲੀਆਂ ਇੱਟਾਂ ਪੱਕੀਆਂ ਦੇ ਭਾਉ ਵਿਕ ਜਾਣਗੀਆਂ। ਗੱਜ ਕੇ ਆਖੋ ਸਤਨਾਮ ਸ੍ਰੀ। ਸਿੱਖਾਂ ਦੀ ਸੇਵਾ ਕਰਨਾ। ਗੁਰੂ ਜੀ ਦਾ ਬਚਨ ਮੰਨ ਕੇ ਬੁੱਧੂ ਨੂੰ ਧੀਰਜ ਆ ਗਈ। ਉਪਰੰਤ ਕਾਰਨ ਐਸਾ ਬਣਿਆ ਕਿ ਬਹੁਤ ਬਾਰਸਾਂ ਦੇ ਹੋਣ ਕਰਕੇ ਹੋਰ ਕੋਈ ਆਵਾ ਤਿਆਰ ਨਾ ਹੋ ਸਕਿਆ ਅਤੇ ਸ਼ਾਹੀ ਠੇਕੇਦਾਰ ਨੇ ਸ਼ਾਹੀ ਕਿਲੇ ਦੀਆਂ ਨੀਆਂ ਭਰਨੀਆਂ ਸਨ। ਇਸ ਕਰਕੇ ਉਸ ਨੇ ਬੁੱਧੂ ਦੀਆਂ ਪਿਲੀਆਂ ਇੱਟਾਂ ਵੀ ਪੱਕੀਆਂ ਦੇ ਭਾਅ ਲੈ ਕੇ ਕਿਲੇ ਦੀਆਂ ਨੀ ਨੀਆਂ ਭਰੀ ਦਿੱਤੀਆਂ। ਇਸ ਤਰ੍ਹਾਂ ਗੁਰੂ ਜੀ ਨੇ ਆਪਣੇ ਸਿੱਖ ਭਾਈ ਲੱਖੂ ਜੀ ਦੀ ਪੈਜ ਵੀ ਰੱਖ ਲਈ ਤੇ ਆਪਣਾ ਬਚਨ ਵੀ ਸਫਲ ਕਰ ਦਿੱਤਾ। ਗੱਜ ਕੇ ਆਖੋ ਸਤਨਾਮ ਸ੍ਰੀ। ਹੁਣ ਆਪਾਂ ਨੂੰ ਇਸ ਸਾਖੀ ਦੇ ਵਿੱਚੋਂ ਕੀ ਗਿਆਨ ਮਿਲਿਆ ਭਾਈ ਬੁੱਧੂ ਦੀ? ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਆਇਆ ਤੇ ਇਹ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਲੱਗ ਗਿਆ, ਤੇ ਜਦੋਂ ਲੱਗ ਗਿਆ ਤੇ ਗੁਰੂ ਕੇ ਲੰਗਰਾਂ ਵਾਸਤੇ, ਵਾਹਿਗੁਰੂ ਸਰੋਵਰ ਵਾਸਤੇ ਜਿਹੜਾ ਆਵਾ ਪੱਕਾ ਕੀਤਾ ਸੀਗਾ, ਤੇ ਗੁਰੂ ਸਾਹਿਬ ਜੀ ਨੇ ਬਚਨ ਕੀਤਾ ਕਿ ਤੇਰਾ ਆਵਾ ਪੱਕਾ ਨਿਕਲੇਗਾ, ਤੇ ਸਾਰਿਆਂ ਨੇ ਭੋਜਨ ਛਕ ਲਿਆ। ਤੇ ਜਦੋਂ ਅਰਦਾਸਾ ਹੋਣ ਲੱਗਿਆ ਤੇ ਭਾਈ ਲੱਖੂ ਜੀ ਆਏ, ਉਹਨੇ ਆ ਕੇ ਭੋਜਨ ਮੰਗਿਆ ਤੇ ਭਾਈ ਬੁੱਧੂ ਦੇ ਜਿਹੜੇ ਸਿੱਖ ਸਨ, ਉਹਦੇ ਨੌਕਰ ਸਨ, ਉਹਨਾਂ ਨੇ ਪਿੱਛੇ ਮੋੜਤਾ। ਤੇ ਜਦੋਂ ਅਰਦਾਸਾ ਹੋਇਆ ਤੇ ਐਂਡ ਤੇ ਆਪਾਂ ਬੋਲਦੇ ਹਾਂ ਕਿ ਸੰਗਤਾਂ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਪੂਰੀਆਂ ਕਰਨੀਆਂ, ਬੁੱਧੂ ਦਾ ਆਵਾ ਸੱਚੇ ਪਾਤਸ਼ਾਹ ਪੱਕਾ ਨਿਕਲੇ। ਤੇ ਭਾਈ ਲੱਖੂ ਜੀ ਕਹਿਣ ਲੱਗੇ, ਭਾਈ ਬੁੱਧੂ ਦਾ ਆਵਾ ਕੱਚਾ ਨਿਕਲੇ। ਗੱਜ ਕੇ ਆਖੋ ਸਤਨਾਮ ਸ੍ਰੀ। ਜਦੋਂ ਆਵਾ ਕੱਢਿਆ, ਦੇਖਿਆ ਇੱਟਾਂ ਪੱਕੀਆਂ, ਮੱਥੇ ਤੇ ਹੱਥ ਮਾਰਿਆ ਬੁੱਧੂ ਨੇ, ਸਤਿਗੁਰੂ ਜੀ ਨੂੰ ਕਹਿਣ ਲੱਗਿਆ, ਸਤਿਗੁਰੂ ਜੀ, ਆਪ ਜੀ ਬਚਨ ਕੀਤਾ ਸੀਗਾ ਕਿ ਤੇਰਾ ਆਵਾ ਪੱਕਾ ਨਿਕਲੇਗਾ। ਸਤਿਗੁਰੂ ਜੀ ਕਹਿਣ ਲੱਗੇ, ਕੋਈ ਲੋੜਵੰਦ ਸਿੱਖ ਆਇਆ ਸੀ ਭੋਜਨ ਛਕਣ ਵਾਸਤੇ, ਤੂੰ ਛਕਾਇਆ ਨਹੀਂ? ਕਹਿੰਦਾ ਹਾਂਜੀ, ਉਦੋਂ ਅਰਦਾਸ ਹੋ ਰਹੀ ਸੀ। ਇਸ ਕਰਕੇ ਇਸ ਗੱਲ ਦੇ ਵਿੱਚੋਂ ਵੀ ਸਾਨੂੰ ਇਹੀ ਗਿਆਨ ਮਿਲਿਆ ਕਿ ਕੋਈ ਲੋੜਵੰਦ ਭੋਜਨ ਛਕਣ ਵਾਸਤੇ ਆਵੇ, ਕੋਈ ਬਸਤਰ ਵਾਸਤੇ ਆਵੇ, ਕੋਈ ਵੀ ਲੋੜਵੰਦ ਗਰੀਬ ਹੈ ਤੇ ਉਸ ਦੀ ਜਥਾ ਸਤ ਸਤਿਗੁਰੂ ਦੇ ਕਹਿੰਦੇ ਜੇ ਸੇਵਾ ਕਰਨੀ ਹੈ, ਭੁੱਖੇ ਨੂੰ ਭੋਜਨ ਦੇਣਾ ਤੇ ਨੰਗੇ ਨੂੰ ਕੱਪੜਾ ਦੇਣਾ। ਗੱਜ ਕੇ ਆਖੋ ਸਤਨਾਮ ਸ੍ਰੀ। ਕਾਬਲ ਮਾਈ, ਇੱਕ ਮਾਈ ਰੋਜ਼ ਹੀ ਸਵੇਰੇ ਅੰਮ੍ਰਿਤ ਸਰੋਵਰ ਦੀ ਕਾਰ ਸੇਵਾ ਕਰਨ ਆਉਂਦੀ ਅਤੇ ਕਾਰ ਕਰਨ ਸਮੇਂ ਕਦੀ ਕਦੀ ਹੱਥ ਉਤਾਂਹ ਕਰਕੇ ਹਲੂਣਾ ਦਿੰਦੀ। ਜ਼ਿਆਦਾ ਸੰਝਾ ਦਾ ਸਮਾਂ ਹੁੰਦਾ ਤਾਂ ਸੰਗਤਾਂ ਵਿੱਚੋਂ ਲੋਪ ਹੋ ਜਾਂਦੀ।
ਸਭ ਕੁਝ ਸਭ ਕੁਝ ਦਿਨ ਇਸ ਤਰ੍ਹਾਂ ਹੀ ਕਾਰ ਹੁੰਦੀ। ਕੁਝ ਸਿੱਖਾਂ ਨੇ ਵੇਖੀ ਤਾਂ ਉਸਨੇ ਗੁਰੂ ਗੁਰੂ ਜੀ ਨੂੰ ਦੱਸਿਆ, ਤਾਂ ਉਹਨਾਂ ਨੇ ਗੁਰੂ ਜੀ ਨੂੰ ਦੱਸਿਆ ਕਿ ਮਹਾਰਾਜ, ਇੱਕ ਮਾਈ ਸਵੇਰੇ ਕਾਰ ਸੇਵਾ ਵਿੱਚ ਸ਼ਾਮਲ ਹੁੰਦੀ ਹੈ, ਕਾਰ ਕਰਦੀ ਹੋਈ ਕਦੀ ਕਦੀ ਹੱਥ ਉਤਾਂਹ ਨੂੰ ਕਰਦੀ ਆ ਤੇ ਸੰਧਿਆ ਸਮੇਂ ਪਤਾ ਨਹੀਂ ਕਿੱਥੇ ਗਾਇਬ ਹੋ ਜਾਂਦੀ ਹੈ। ਗੱਜ ਕੇ ਆਖੋ ਸਤਨਾਮ ਸ੍ਰੀ। ਇਹ ਗੱਲ ਗੁਰੂ ਜੀ ਨੇ ਮਾਈ ਨੂੰ ਸੱਦ ਕੇ ਜਦ ਪੁੱਛੀ ਤਾਂ ਮਾਈ ਨੇ ਕਿਹਾ, ਮਹਾਰਾਜ, ਮੈਂ ਰੋਜ਼ ਕਾਬਲ ਤੋਂ ਸਵੇਰੇ ਆਉਣ ਲੱਗੀ, ਆਪਣੇ ਛੋਟੇ ਬੱਚੇ ਨੂੰ ਪੰਘੂੜੇ ਵਿੱਚ ਸਵਾ ਆਉਂਦੀ ਹੈ ਤੇ ਸਾਰਾ ਦਿਨ ਗੁਰੂ ਘਰ ਦੀ ਦੀਦਾਰ ਕਰਕੇ ਸੰਧਿਆ ਸਮੇਂ ਆਪਣੇ ਘਰ ਕਾਬਲ ਚਲੀ ਜਾਂਦੀ ਹੈ। ਜਿਹੜਾ ਮੈਂ ਕਾਰ ਕਰਨ ਸਮੇਂ ਹੱਥ ਉਤਾਂਹ ਨੂੰ ਮਾਰਦੀ ਏ, ਇਹ ਮੈਂ ਇਹ ਆਪਣੇ ਬੱਚੇ ਨੂੰ ਪੰਘੂੜੇ ਨੂੰ ਝੂਟਾ ਦਿੰਦੀ ਹੈ, ਸੁੱਤਾ ਰਹੇ, ਜਾਗ ਨਾ ਜਾਗ ਨਾ ਜਾਵੇ। ਇਹ ਗੱਲ ਸੁਣ ਕੇ ਗੁਰੂ ਜੀ ਨੇ ਸਿੱਖਾਂ ਦੀ ਤਸੱਲੀ ਵਾਸਤੇ ਮਾਈ ਨੂੰ ਪੁੱਛਿਆ ਕਿ ਇਹ ਤੂੰ ਐਡੀ ਦੂਰ ਕਾਬਲ ਤੋਂ ਕਿਸ ਤਰ੍ਹਾਂ ਆ ਜਾਂਦੀ ਹੈ, ਚਲੀ ਜਾਂਦੀ ਹੈ? ਮਾਈ ਨੇ ਕਿਹਾ ਕਿ ਮੈਂ ਆਪਣੇ ਪਤੀ ਪ੍ਰਤੀ ਧਰਮ ਤੇ ਬਲ ਕਰਕੇ ਛਿਨ ਵਿੱਚ ਇੱਥੇ ਆ ਜਾਂਦੀ ਹਾਂ ਤੇ ਛਿਨ ਵਿੱਚ ਅੰਤਰ ਧਿਆਨ ਹੋ ਕੇ ਵਾਪਸ ਘਰ ਚਲੀ ਜਾਂਦੀ ਹਾਂ। ਗੁਰੂ ਜੀ ਨੇ ਸਿੱਖਾਂ ਨੂੰ ਕਿਹਾ, ਪਤੀ ਪਰਤੀ ਪਤੀ ਵਰ ਧਰਮ ਵਿੱਚ ਬਹੁਤ ਸ਼ਕਤੀ ਹੈ, ਜੋ ਚਾਹੇ ਕਰ ਸਕਦੀ ਹੈ, ਇਹ ਕੋਈ ਅਚਰਜਾ ਵਾਲੀ ਨਹੀਂ। ਗੱਜ ਕੇ ਆਖੋ ਸਤਨਾਮ ਸ੍ਰੀ। ਕਾਬਲ ਤੋਂ ਜਿਹੜੀ ਮਾਈ ਆਉਂਦੀ ਹੈ, ਸਾਨੂੰ ਇਸ ਸਾਖੀ ਦੇ ਵਿੱਚੋਂ ਕੀ ਗਿਆਨ ਮਿਲਿਆ? ਇਹ ਸਾਖੀ ਦੇ ਵਿੱਚ ਕਾਬਲ ਕੰਧਾਰ ਤੋਂ ਮਾਈ ਆਉਂਦੀ ਹੈ, ਸੁਬਾਹ ਸਾਰਾ ਘਰ ਦਾ ਕੰਮ ਕਾਜ ਸੰਭਾਲ ਕੇ, ਭੋਜਨ ਪਾਣੀ ਘਰੇ ਤਿਆਰ ਕਰਕੇ, ਬਸਤਰ ਧੋ ਕੇ, ਘਰ ਦੀ ਸਾਫ ਸਫਾਈ ਕਰਕੇ ਗੁਰੂ ਘਰ ਸ੍ਰੀ ਹਰਿਮੰਦਰ ਸਾਹਿਬ ਆਉਂਦੀ ਹੈ। ਛੋਟਾ ਜਿਹਾ ਬੱਚਾ ਹੈ, ਨੰਨਾ ਜਿਹਾ ਬੱਚਾ, ਉਸ ਨੂੰ ਆਪਣਾ ਦੁੱਧ ਦੇ ਕੇ ਪੰਘੂੜੇ ਦੇ ਵਿੱਚ ਪਾ ਕੇ ਹਿਲਾ ਕੇ ਉੱਥੋਂ ਆ ਜਾਂਦੀ ਹੈ। ਅੰਤਰ ਧਿਆਨ ਹੁੰਦੀ ਹੈ ਤੇ ਛਿਣ ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਜਾਂਦੀ ਹੈ। ਸਾਰੀਆਂ ਸੰਗਤਾਂ ਸੰਗਤਾਂ ਦੇਖਦੀਆਂ ਨੇ, ਸ੍ਰੀ ਹਰਿਮੰਦਰ ਸਾਹਿਬ ਦੀ ਸੇਵਾ ਚੱਲ ਰਹੀ ਹੈ। ਤੇ ਜਦੋਂ ਟੋਕਰੀ ਸਿਰ ਦੇ ਉੱਤੇ ਚੱਕੀ ਹੁੰਦੀ ਹੈ ਤੇ ਦੋਵਾਂ ਹੱਥਾਂ ਦੇ ਨਾਲ ਭਰੀ ਹੋਈ ਟੋਕਰੀ ਨੂੰ ਹੁਲਾਰਾ ਦਿੰਦੀ ਹੈ, ਫਿਰ ਸਿਰ ਤੇ ਰੱਖ ਲੈਂਦੀ ਹੈ। ਇਹ ਮਾਈ ਸ਼ਾਮ ਨੂੰ ਵਾਹਿਗੁਰੂ ਅੰਤਰ ਧਿਆਨ ਹੋ ਕੇ ਛਿਣ ਦੇ ਵਿੱਚ ਕਾਬਲ ਤੇ ਸੁਬ੍ਹਾ ਅੰਮ੍ਰਿਤ ਵੇਲੇ ਆ ਜਾਂਦੀ ਹੈ। ਸਤਿਗੁਰੂ ਜੀ ਨੂੰ ਸਿੱਖਾਂ ਨੇ ਦੱਸਿਆ, ਸੱਚੇ ਪਾਤਸ਼ਾਹ, ਇਹ ਮਾਈ ਅਸੀਂ ਸੁਬਾਹ ਦੇਖਦੇ ਹਾਂ ਤੇ ਸ਼ਾਮ ਨੂੰ ਪਤਾ ਹੀ ਨਹੀਂ ਲੱਗਦੀ ਕਿੱਥੇ ਚਲੀ ਜਾਂਦੀ ਹੈ।
ਭਰੀ ਹੋਈ ਸਭਾ ਦੇ ਵਿੱਚ ਸਤਿਗੁਰੂ ਜੀ ਨੂੰ ਉਸ ਮਾਈ ਨੂੰ ਬੁਲਾਇਆ। ਮਾਈ ਨੂੰ ਪੁੱਛਿਆ, ਮਾਈ ਤੂੰ ਕਿੱਥੋਂ ਆਉਣੀ ਹੈ? ਹੁਣ ਸਤਿਗੁਰੂ ਜੀ ਦਾ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣ, ਸਾਰੀਆਂ ਗੱਲਾਂ ਜਾਣਨ ਵਾਲੇ ਨੇ, ਪਰ ਸੰਗਤਾਂ ਨੂੰ ਇਹ ਦੱਸਣਾ ਚਾਹੁੰਦੇ ਐ। ਤੇ ਜਦੋਂ ਮਾਈ ਨੇ ਦੱਸਿਆ, ਕਹਿੰਦੇ ਸਤਿਗੁਰੂ ਸਤਿਗੁਰੂ ਜੀ ਆਪ ਜਾਣੀ ਜਾਣ ਹੋ, ਫਿਰ ਵੀ ਮੈਥੋਂ ਵਾਰਤਾ ਸੁਣਦੇ ਹੋ, ਤਾਂ ਮੈਂ ਕਾਬਲ ਕੰਧਾਰ ਦੇ ਵਿੱਚੋਂ ਆਉਣੀ ਹੈ। ਦਸਾਂ ਨੌਆਂ ਦੀ ਕਿਰਤ ਬਿਰਤ ਕਰਦੀ ਐ, ਆਏ ਗਏ ਦੀ ਟਹਿਲ ਸੇਵਾ ਕਰਦੀ ਐ, ਪਤੀ ਪ੍ਰਤੀ ਧਰਮ ਆਪਣਾ ਪੱਕਾ ਹੈ, ਮੈਂ ਜੱਸ ਦੇ ਉੱਤੇ ਪੱਕੀ ਐ, ਤੇ ਸੁਬਾਹ ਅੰਮ੍ਰਿਤ ਵੇਲੇ ਮੈਂ ਆ ਜਾਨੀ ਐ, ਤੇ ਜਦੋਂ ਮੇਰਾ ਬੱਚਾ ਰੋਂਦਾ ਮੈਂ ਉਹ ਟੋਕਰੀ ਤਾਂ ਹੁਲਾਰਾ ਦਿੰਨੀ ਐ, ਤੇ ਸ਼ਾਮ ਨੂੰ ਸੱਚੇ ਪਾਤਸ਼ਾਹ ਗੁਰੂ ਕੇ ਲੰਗਰਾਂ ਦੇ ਵਿੱਚੋਂ ਲੰਗਰ ਛਕ ਕੇ ਅੰਤਰ ਧਿਆਨ ਹੋ ਕੇ ਕਾਬਲ ਕੰਧਾਰ ਪਹੁੰਚ ਜਾਂਦੀ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਹੁਣ ਧਿਆਨ ਦੇਣਾ, ਜਿਵੇਂ ਦਸਾਂ ਨੌਹਾਂ ਦੀ ਕਿਰਤ ਕਰਨੀ ਜਾਂ ਦੁੱਖ ਤੇ ਸੁੱਖ ਭਾਣੇ ਦੇ ਵਿੱਚ ਰਹਿਣਾ, ਗਰੀਬ ਗੁਰਬੇ ਦੀ ਲੋੜਵੰਦ ਦੀ ਸਹਾਇਤਾ ਕਰਨੀ, ਜਾਂ ਆਪਣੇ ਪਤੀ ਪਰਤੀ ਧਰਮ ਦੇ ਉੱਤੇ, ਤੇ ਪਤੀ ਦਾ ਵੀ ਫਰਜ਼ ਬਣਦਾ, ਪਤਨੀ ਦਾ ਵੀ ਫਰਜ਼ ਬਣਦਾ, ਆਪਣੇ ਧਰਮ ਦੇ ਉੱਤੇ ਜਸ ਦੇ ਉੱਤੇ ਪੱਕਾ ਰਹਿਣਾ, ਐਦੂੰ ਵੱਡੀ ਹੋਰ ਕੋਈ ਸ਼ਕਤੀ ਨਹੀਂ ਹੁੰਦੀ। ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਰਤਾਰਪੁਰ ਹਲ ਚਲਾਇਆ, ਦੁਨੀਆ ਦੇ ਲੋਕਾਂ ਨੂੰ ਦੱਸਿਆ ਕਿ ਆਪਣੇ ਦਸਾਂ ਨੌਹਾਂ ਦੀ ਕਿਰਤ ਕਰਨੀ, ਫਿਰ ਉਹਦੇ ਵਿੱਚੋਂ ਲੋੜਵੰਦ ਦੀ ਸਹਾਇਤਾ ਕਰਨੀ, ਤੇ ਉਹਦੀ ਕੁਦਰਤ ਦੇ ਨਿਯਮ ਦੇ ਵਿੱਚ ਰਹਿ ਕੇ, ਉਹਦੇ ਹੁਕਮ ਦੇ ਵਿੱਚ ਰਹਿਣੇ ਰਹਿ ਕੇ, ਤੇ ਦੁੱਖ ਤੇ ਸੁੱਖ ਦੇ ਵਿੱਚ ਰਹਿ ਕੇ ਭਾਣੇ ਵਿੱਚ ਰਹਿਣਾ, ਐਦੂ ਵੱਡਾ ਹੋਰ ਕੋਈ ਸਿਮਰਨ ਨਹੀਂ ਹੋ ਸਕਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਗੰਗਾ ਰਾਮ ਬ੍ਰਾਹਮਣ ਨੇ ਇਹ ਵਾਰਤਾ ਆਪ ਜੀ ਨੇ ਕੱਲ੍ਹ ਨੂੰ ਸਰਵਣ ਕਰਨੀ ਹੈ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰ ਮੰਤਰ ਜਪ ਹਉਮੈ ਖੋਈ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ, ਸਤਿਗੁਰ ਦਾ ਪਾਇਆ ਸਹਿ।